ਬਟਾਲਾ ਦੇ ਸਿਟੀ ਰੋਡ ਹੰਸਲੀ ਪੁਲ ਦੇ ਨਜ਼ਦੀਕ ਚਿੱਤੇ ਦੇ ਨਹੀਂ ਖੜੀ ਗੱਡੀ ਦੇ ਇਟ ਨਾਲ ਸ਼ੀਸ਼ੇ ਤੋੜ ਕੇ ਗੱਡੀ ਵਿੱਚ ਪਏ ਦੋ ਮੋਬਾਈਲ ਫੋਨ ਚੋਰੀ ਕਰ ਲਏ ਜਾਣ ਦੀ ਖਬਰ ਸਾਹਮਣੇ ਆਈ ਹੈ। ਪੀੜਤ ਗੱਡੀ ਮਾਲਕ ਜਗਦੀਪ ਸਿੰਘ ਨੇ ਦੱਸਿਆ ਕਿ ਉਹ 10 ਮਿੰਟ ਲਈ ਗੱਡੀ ਖੜੀ ਕਰਕੇ ਕਿਸੇ ਕੰਮ ਲਈ ਗਿਆ ਸੀ ਤਾਂ ਪਿੱਛੋਂ ਕੋਈ ਚੋਰ ਗੱਡੀ ਦੇ ਸ਼ੀਸ਼ੇ ਇਟ ਨਾਲ ਤੋੜ ਕੇ ਗੱਡੀ ਦੇ ਵਿੱਚੋਂ ਪਏ ਦੋ ਮੋਬਾਈਲ ਫੋਨ ਚੋਰੀ ਕਰਕੇ ਫਰਾਰ ਹੋ ਗਿਆ। ਉਹਨਾਂ ਦੱਸਿਆ ਕਿ ਗੱਡੀ ਵਿੱਚ ਖੂਨ ਵੀ ਡੋਲਿਆ ਹੋਇਆ ਸੀ। ਜਿਸ ਤੋਂ ਲੱਗਦਾ ਹੈ ਕਿ ਕਾਰ ਦਾ ਸ਼ੀਸ਼ਾ ਤੋੜਨ ਸਮੇਂ ਜਾਂ ਫਿਰ ਮੋਬਾਈਲ ਕੱਢਣ ਸਮੇਂ ਚੋਰ ਦੇ ਹੱਥ ਵਿੱਚ ਸ਼ੀਸ਼ਾ ਲੱਗਣ ਕਾਰਨ ਜ਼ਖਮੀ ਹੋ ਗਿਆ ਹੈ। ਉਹਨਾਂ ਕਹਿਆ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ 'ਤੇ ਪੁਲਿਸ ਪ੍ਰਸ਼ਾਸਨ ਨੂੰ ਨਕੇਲ ਕੱਸਣੀ ਚਾਹੀਦੀ ਹੈ। ਆਓ ਤੁਹਾਨੂੰ ਦਿਖਾਉਨੇ ਹਾਂ ਕੀ ਹੋਇਆ ਇਹ ਸਾਰਾ ਮਾਮਲਾ ਤੇ ਕੀ ਕਿਹਾ ਪੀੜਤ ਗੱਡੀ ਮਾਲਕ ਜਗਦੀਪ ਸਿੰਘ ਨੇ। ਪੰਜਾਬੀ ਸਟੇਸ਼ਨ ਲਈ ਲਾਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ। ਜਗਦੀਪ ਸਿੰਘ ਕੀ ਘਟਨਾ ਹੈ ਤੁਹਾਡਾ? ਘਟਨਾ ਕੁਛ ਨਹੀਂ ਮੈਂ ਆਇਆ ਸਕੂਲ ਕਿ ਮੁੰਡਾ ਕੰਮ ਕਰਦਾ ਮੇਰੇ ਕੋਲ ਤੇ ਮੈਂ ਉਹਨਾਂ ਸਕੂਲ ਆਇਆ ਤੇ ਮੇਰੇ ਆਂਦਿਆਂ ਨੂੰ ਇੱਥੋਂ ਇੱਟ ਮਾਰ ਕੇ ਸ਼ੀਸ਼ਾ ਤੋੜ ਕੇ ਤੇ ਦੋ ਮੋਬਾਈਲ ਕੱਢ ਕੇ ਲੈ ਗਏ ਨੇ ਹੋਰ ਕੀ ਕੀ ਗਿਆ ਉਹਦੇ ਵਿੱਚ ਮੋਬਾਈਲ ਦੇ ਕਵਰ ਦੇ ਵਿੱਚ ਇੱਕ ਏ.ਡੀ.ਐਮ ਕਾਰਡ ਤੇ ਇੱਕ ਕ੍ਰੈਡਿਟ ਕਾਰਡ ਸੀ ਕਿੰਨੇ ਚਿਰ ਹੋ ਗਿਆ ਧਰਵੰਦਰਗੜ੍ਹ ਵੱਤਵਾ 10 ਮਿੰਟ ਫੇ ਅੱਗੇ ਕੀ ਦੇਖਿਆ ਤੁਸੀਂ ਆਣ ਕੇ ਉਹਨੂੰ ਦੇਖਿਆ ਸ਼ੀਸ਼ਾ ਟੁੱਟਾ ਮੇਰਾ ਤੇ ਫਿਰ ਦੂਸਰੀ ਗੱਲ ਆ ਬਲੈਡ ਨਾਲ ਗੱਡੀ ਭਰੀ ਏਕੂਨ ਦਾ ਤੇ ਆਣ ਕੇ ਫਿਰ ਫੋਨ ਕੀਤਾ ਕਿਹੜੀ ਜਗ੍ਹਾ ਤੇ ਗੱਡੀ ਲਾਈ ਤੁਸੀਂ ਇਹ ਇਹ ਉਮਰਦਲਾ ਹਸਨੀ ਦਾ ਪੁਲ ਕੰਪਲੀਟ ਹੋ ਗਿਆ ਕੀ ਬੋਦਰੀ ਹਾਂਜੀ ਕੰਪਲੀਟ ਕੀਤੀ ਹੈ ਕੋਈ ਨਹੀਂ ਅਜੇ ਕੀਤੀ ਨਹੀਂ ਅਜੇ ਕਰਨਾ ਹੀ ਹੋ ਜਾਣਾ ਜੀ ਮੈਂ ਕਰਦੇ ਵੇ ਸਾਡੇ ਪ੍ਰਸ਼ਾਸਨ ਰਹਾ ਮੰਗ ਕਰਦੇ ਆ ਕਿ ਇਹ ਜਿਹੜਾ ਇਦਾਂ ਘਟਣਾ ਹੁੰਦੀ ਆ ਅੱਜ ਮਰਨਾ ਹੋਈ ਆ ਕੱਲ ਹੋਰ ਕਿਸੇ ਦਾ ਨਾ ਹੋਵੇ ਕਿ ਇੱਥੇ ਚਾਹੀਦਾ ਕਿ ਹਾਂ ਵੀ ਉੱਥੇ ਟ੍ਰੈਫਿਕ ਵਾਲੇ ਖਲੋਤੇ ਨੇ ਤੇ ਪਿੱਛੋਂ ਤੱਕ ਵੀ ਝਾਕੀ ਮਾਰਨ ਕਿਹਾ ਸੀ ਟ੍ਰੈਫਿਕ ਵਾਲਿਆਂ ਨੇ ਕਿਹਾ ਕਿ ਮੇਰਾ ਕੰਮ ਆ ਰੋਡ ਸਾਫ਼ ਕਰਨ ਵਾਲਾ ਟ੍ਰੈਫਿਕ ਜਮ ਕਰਨ ਵਾਸਤੇ ਤਾਨੂੰ ਨੂੰ ਲੱਗਦਾ ਕਿੰਨੇ ਕ ਦਾ ਨੁਕਸਾਨ ਹੋਇਆ ਫਟਾਕੇ ਮੇਰਾ 20-25000 ਦਾ ਨੁਕਸਾਨ ਆ ਸਰ ਕਾਦੇ ਨਾਲ ਤੋੜਿਆ ਗਿਆ ਸ਼ੀਸ਼ਾ ਇਹ ਇਟ ਨਾਲ ਉਹ ਤੇ ਬਲੱਡ ਦੇ ਵੀ ਨਿਸ਼ਾਨ ਹੈਗੇ ਉਹ ਤੇ ਬਲੱਡ ਜਦੋਂ ਸ਼ੀਸ਼ਾ ਕੱਢਣ ਲੱਗਾ ਫੋਨ ਕੱਢਣ ਲੱਗਾ ਕਿਤੇ ਉਦੋਂ ਕੱਚ ਵੱਜ ਗਿਆ ਕਿਤੇ ਉਹਦੇ